ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਨੇ ਕਪੂਰਥਲਾ ਦੇ ਸੁਲਤਾਨਪੁਰ ਲੋਧੀ ਵਿਖੇ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਸਾੜ ਕੇ ਸੂਬਾ ਸਰਕਾਰ ਦੇ ਇਸ਼ਾਰੇ ਉੱਤੇ ਬੁਖਲਾਹਟ ਵਿੱਚ ਆ ਕੇ ਪੁਲਿਸ ਵੱਲੋਂ ਜ਼ਮੀਨ ਪ੍ਰਾਪਤੀ ਕਮੇਟੀ ਦੇ ਜ਼ੋਨਲ ਜਨਰਲ ਸਕੱਤਰ ਗੁਰਵਿੰਦਰ ਬੋੜਾ ਦੀ ਪਤਨੀ ਅਤੇ ਕਮੇਟੀ ਆਗੂ ਧਰਮਵੀਰ ਹਰੀਗੜ੍ਹ ਦੀ ਪਤਨੀ ਤੇ ਬੱਚੀ ਤੱਕ ਨੂੰ ਹਿਰਾਸਤ ਵਿੱਚ ਲੈਣ ਅਤੇ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦੇ ਸੂਬਾ ਪ੍ਰਧਾਨ ਤਰਸੇਮ ਪੀਟਰ, ਜ਼ਿਲ੍ਹਾ ਜਲੰਧਰ ਦੇ ਪ੍ਰਧਾਨ ਹੰਸ ਰਾਜ ਪੱਬਵਾ ਸਮੇਤ ਜ਼ਮੀਨ ਪ੍ਰਾਪਤੀ ਕਮੇਟੀ ਦੇ ਸੈਂਕੜਿਆਂ ਦੀ ਗਿਣਤੀ 'ਚ ਪਿੰਡ ਪੱਧਰ ਤੇ ਆਗੂਆਂ ਨੂੰ ਗ੍ਰਿਫਤਾਰ ਕਰਨ ਦਾ ਵਿਰੋਧ ਕੀਤਾ ਗਿਆ। ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦੇ ਸੂਬਾ ਆਗੂ ਨਿਰਮਲ ਸਿੰਘ ਸ਼ੇਰਪੁਰ ਸੱਦਾ ਅਤੇ ਕੁੱਲ ਹਿੰਦ ਕਿਸਾਨ ਸਭਾ ਦੇ ਆਗੂ ਅਮਰਜੀਤ ਸਿੰਘ ਟਿੱਬਾ, ਸੰਯੁਕਤ ਕਿਸਾਨ ਮੋਰਚੇ ਦੇ ਕਪੂਰਥਲਾ ਦੇ ਪ੍ਰਧਾਨ ਰਜਿੰਦਰ ਸਿੰਘ ਰਾਣਾ ਐਡਵੋਕੇਟ ਨੇ ਕਿਹਾ ਕਿ ਜ਼ਮੀਨ ਪ੍ਰਾਪਤੀ ਕਮੇਟੀ ਵੱਲੋਂ ਜੀਤ ਦੇ ਰਾਜੇ ਦੀ ਬੀੜ ਐਸਵਾਨ ਸੰਗਰੂਰ ਸਥਿਤ ਬੇਚਿਰਾਗ ਪਿੰਡ ਵਿਖੇ 927 ਏਕੜ ਜ਼ਮੀਨ 'ਚ ਬੇਗਮਪੁਰਾ ਵਸਾਉਣ ਦਾ ਐਲਾਨ ਕੀਤਾ ਗਿਆ ਸੀ। ਭਗਵੰਤ ਮਾਨ ਸਰਕਾਰ ਨੇ ਬੁਖਲਾਹਟ ਵਿੱਚ ਆ ਕੇ ਜ਼ਮੀਨ ਪ੍ਰਾਪਤੀ ਕਮੇਟੀ ਦੇ ਜ਼ੋਨਲ ਜਨਰਲ ਸਕੱਤਰ ਗੁਰਵਿੰਦਰ ਬੋੜਾ ਦੀ ਪਤਨੀ ਅਤੇ ਕਮੇਟੀ ਆਗੂ ਧਰਮਵੀਰ ਹਰੀਗੜ੍ਹ ਦੀ ਪਤਨੀ ਤੇ ਨੰਨ੍ਹੀ ਬੱਚੀ ਤੱਕ ਨੂੰ ਪਟਿਆਲਾ ਪੁਲਿਸ ਰਾਹੀਂ ਹਿਰਾਸਤ ਵਿੱਚ ਲੈਣ ਲੱਗੇ ਭੋਰਾ ਸ਼ਰਮ ਤੱਕ ਮਹਿਸੂਸ ਨਹੀਂ ਕੀਤੀ। ਜਥੇਬੰਦੀ ਇਸ ਦੀ ਤਿੱਖੇ ਸ਼ਬਦਾਂ 'ਚ ਨਿੰਦਾ ਕਰਦੀ ਹੈ। ਸਰਕਾਰ ਦੇ ਜ਼ਬਰ ਨੂੰ ਚੁੱਪ ਕਰਕੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ, ਇਸ ਦਾ ਡਟ ਕੇ ਵਿਰੋਧ ਕੀਤਾ ਜਾਵੇਗਾ। ਕਪੂਰਥਲਾ ਤੋਂ ਸਾਡੇ ਪੱਤਰਕਾਰ ਨਿਰਮਲ ਸਿੰਘ ਦੀ ਰਿਪੋਰਟ।
ਮੈਂ ਅਮਰਜੀਤ ਸਿੰਘ, ਕੁੱਲ ਹਿੰਦ ਕਿਸਾਨ ਸਭਾ ਤੋਂ। ਅੱਜ ਜਿਹੜਾ ਅਰਥੀ ਫੂਕ ਮੁਜ਼ਾਹਰਾ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਕੀਤਾ ਗਿਆ, ਉਹਦੀ ਸਪੋਰਟ ਦੇ ਉੱਤੇ ਅਸੀਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਆ, ਉਹ ਡਟ ਕੇ ਖੜ੍ਹੇ ਆ, ਕਿਉਂਕਿ ਜੋ ਸੰਗਰੂਰ ਦੇ ਵਿੱਚ ਵਾਪਰਿਆ, ਅਸੀਂ ਉਹ ਸਮਝਦੇ ਹਾਂ ਕਿ ਜਿਹੜੀ ਹਿੰਦੁਸਤਾਨ ਦੀ ਔਰ ਸਾਡੇ ਦੇਸ਼ ਦੀ, ਪੰਜਾਬ ਦੀ ਸਰਕਾਰ ਦੀਆਂ ਜੋ ਨੀਤੀਆਂ, ਉਹਨਾਂ ਨੀਤੀਆਂ ਦੇ ਵਿੱਚੋਂ ਇਹ ਗੱਲ ਨਿਕਲੀ ਹੋਈ ਆ ਕਿ ਕਿਰਤੀ ਲੋਕਾਂ ਨੂੰ ਜਿਹੜਾ ਹਮੇਸ਼ਾ ਦਬਾ ਕੇ ਰੱਖਣਾ। ਅਸੀਂ ਕਹਿੰਦੇ ਹਾਂ ਕਿ ਜਿਹੜੇ ਐਕਟ ਬਣਾਏ ਹੋਏ, ਜਿਹੜੇ ਕਾਨੂੰਨ ਬਣਾਏ ਹੋਏ ਆ, ਉਹ ਕਾਨੂੰਨ ਜਿਹੜੇ ਗਰੀਬਾਂ ਦੇ ਹੱਕ ਵਿੱਚ ਭੁਗਤੇ ਆ, ਉਹਨਾਂ ਨੂੰ ਲਾਗੂ ਕੀਤਾ ਜਾਵੇ, ਤਾਂ ਕਿ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਉਹਨਾਂ ਤੇ ਧੱਕੇਸ਼ਾਹੀ ਨਾ ਕਰਨ। ਅਸੀਂ ਜਿੰਨਾ ਚਿਰ ਇਹ ਸੰਘਰਸ਼ ਚੱਲਦਾ ਆ, ਓਨਾ ਚਿਰ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ ਔਰ ਉਸ ਲੜਾਈ ਦੇ ਵਿੱਚ ਸ਼ਰੀਕ ਰਵਾਂਗੇ। ਧੰਨਵਾਦ।
ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਹੜੀ ਬੀੜ ਐਸ਼ਵਾਨ ਦੀ ਜ਼ਮੀਨ ਆ 927 ਕਿੱਲੇ, ਉਹਦੇ ਵਿੱਚ ਪੇਂਡੂ ਮਜ਼ਦੂਰ ਯੂਨੀਅਨਾਂ ਨੇ ਮਤਲਬ ਮੰਗ ਕੀਤੀ ਕਿ ਉਹ ਜਿਹੜੇ ਜਿਹੜੇ ਬੇਜ਼ਮੀਨੇ ਲੋਕ ਆ, ਉਹਨਾਂ ਨੂੰ ਉੱਥੇ ਜਿਹੜੇ ਪਲਾਟ ਦਿੱਤੇ ਜਾਣ ਔਰ ਜਿਹੜੇ ਵਾਹੀਯੋਗ ਜ਼ਮੀਨ ਆ, ਉਹਨਾਂ ਨੂੰ ਦਿੱਤੀ ਜਾਵੇ। ਉਸ ਦੀ ਲੜਾਈ ਵਾਸਤੇ ਜਿਹੜਾ ਮਜ਼ਦੂਰਾਂ ਨੇ ਸੰਘਰਸ਼ ਸ਼ੁਰੂ ਕੀਤਾ ਸੀ ਔਰ ਪੰਜਾਬ ਸਰਕਾਰ ਨੇ ਉਹਨਾਂ ਨੂੰ ਜੇਲ੍ਹੀਂ ਡੱਕ ਦਿੱਤਾ ਔਰ ਉਹਨਾਂ ਨੂੰ ਰਿਹਾਅ ਕਰਾਉਣ ਲਈ ਔਰ ਪੰਜਾਬ ਸਰਕਾਰ ਤੋਂ ਇਹ ਮੰਗ ਕਰਨ ਵਾਸਤੇ ਕਿ ਜਿਹੜੀਆਂ ਜ਼ਮੀਨਾਂ ਪਈਆਂ, ਪੰਚਾਇਤੀ ਜ਼ਮੀਨਾਂ ਜਿਹੜੀਆਂ ਜਾਂ ਨਹਿਰੀ ਜ਼ਮੀਨਾਂ ਜਾਂ ਹੋਰ ਸਾਰੀਆਂ ਜ਼ਮੀਨਾਂ ਜਿਹੜੀਆਂ ਬੇਆਬਾਦ ਪਈਆਂ ਵਾ, ਉਹ ਜਿਹੜੀਆਂ ਵਾ ਲੋੜਵੰਦ ਲੋਕਾਂ 'ਚ ਵੰਡੀਆਂ ਜਾਣ ਔਰ ਜਿਹੜੇ ਸੰਘਰਸ਼ ਕਰ ਰਹੇ ਲੋਕ ਆ, ਇਹਨਾਂ ਨੂੰ ਰਿਹਾਅ ਕੀਤਾ ਜਾਵੇ।
ਰੋਸ ਮੁਜ਼ਾਹਰੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੇ ਕੀ ਨਾਮ ਤੁਹਾਡਾ?
ਮੈਂ ਨਿਰਮਲ ਸਿੰਘ ਸ਼ੇਰਪੁਰ ਸੱਦਾ, ਸੂਬਾ ਆਗੂ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ। ਅੱਜ ਦਾ ਜਿਹੜਾ ਇਹ ਰੋਸ ਮੁਜ਼ਾਹਰਾ ਕਰਕੇ ਜਿਹੜਾ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕਿਆ, ਪਿਛਲੇ ਦਿਨੀਂ 20 ਮਈ ਨੂੰ ਜਿਹੜਾ ਆ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਸੱਦਾ ਦਿੱਤਾ ਗਿਆ ਸੀ ਕਿ ਬੀੜ S1 ਜਿਹੜੀ ਇੱਕ ਜੀਂਦ ਰਾਜੇ ਦੀ ਜ਼ਮੀਨ ਆ, ਜਿਹੜੀ ਬੇਨਾਮੀ ਜ਼ਮੀਨ ਆ, ਉੱਥੇ ਵੱਡੇ ਵੱਡੇ ਭੂਮੀਪਤੀਆਂ ਨੇ ਜਿਹੜਾ ਆ ਉੱਥੇ ਕਬਜ਼ਾ ਕੀਤਾ ਹੋਇਆ। ਉਹ ਜ਼ਮੀਨ ਜਿਹੜੀ ਆ, ਉਹ ਜ਼ਮੀਨ ਜਿਹੜੇ ਗਰੀਬ ਮਜ਼ਦੂਰ ਆ, ਦਲਿਤ ਮਜ਼ਦੂਰ ਆ, ਜਿਹੜੇ ਬੇਜ਼ਮੀਨੇ ਲੋਕ ਆ, ਮਜ਼ਦੂਰ ਤੇ ਕਿਸਾਨ, ਉਹਨਾਂ ਵਿੱਚ ਵੰਡਣ ਲਈ 20 ਮਈ ਨੂੰ ਜਿਹੜਾ ਆ ਉਹ ਵੱਡੀ ਤਿਆਰੀ ਕਰਕੇ ਜਿਹੜਾ ਆ ਉਹ ਉਸ ਜ਼ਮੀਨ ਤੇ ਆਪਣਾ ਦਾਅਵਾ ਠੋਕਣ ਲਈ ਜਾਣਾ ਸੀ। ਤਾਂ ਭਗਵੰਤ ਮਾਨ ਦੀ ਉਹ ਬੁੱਚੜ ਸਰਕਾਰ ਨੇ ਮਜ਼ਦੂਰਾਂ ਦੇ ਘਰਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾ ਕੇ, ਘਰਾਂ 'ਚ ਛਾਪੇਮਾਰੀ ਕਰਕੇ ਔਰ ਸਹਿਯੋਗੀ ਜਥੇਬੰਦੀਆਂ ਜਿਹੜੀਆਂ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ, ਉਹਨਾਂ ਦੇ ਸੂਬਾ ਪ੍ਰਧਾਨ ਤਰਸੇਮ ਪੀਟਰ, ਜ਼ਿਲ੍ਹਾ ਪ੍ਰਧਾਨ ਹੰਸਰਾਜ ਪੱਬਵਾ ਤੇ ਹੋਰ ਅਨੇਕਾਂ ਆਗੂਆਂ ਦੇ ਘਰਾਂ ਵਿੱਚ ਛਾਪੇਮਾਰੀ ਕਰਕੇ ਗ੍ਰਿਫਤਾਰੀਆਂ ਵੀ ਕੀਤੀਆਂ ਔਰ ਬਹੁਤ ਵੱਡੀ ਜਿਹੜੀ ਲੀਡਰਸ਼ਿਪ ਆ ਉਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀ ਰੂਹ ਜਿਹੜੀ ਅੰਡਰਗਰਾਉਂਡ ਸੀਗੀ, ਉਹ ਵਰਕਰਾਂ ਨੂੰ ਬਹੁਤ ਵੱਡੀ ਪੱਧਰ ਤੇ ਗ੍ਰਿਫਤਾਰ ਕੀਤਾ। 1000 ਤੋਂ ਉੱਪਰ ਜਿਹੜੀਆਂ ਗ੍ਰਿਫਤਾਰੀਆਂ ਹੋਈਆਂ, ਤੋਂ ਲਗਾਤਾਰ ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਗਿਆ, ਜਿਹਦੇ ਵਿੱਚੋਂ ਹਜੇ ਵੀ 300 ਜਿਹੜਾ ਆ ਮਜ਼ਦੂਰ, ਜਿਨ੍ਹਾਂ 'ਚ ਬੀਬੀਆਂ, ਔਰਤਾਂ, ਭੈਣਾਂ ਸਾਡੀਆਂ ਵੱਡੀ ਗਿਣਤੀ 'ਚ ਆ, ਬੱਚੇ ਵੀ ਆ, ਉਹ ਹਜੇ ਵੀ ਜੇਲ੍ਹਾਂ 'ਚ ਬੰਦ ਆ। ਤਾਂ ਅਸੀਂ ਇਹ ਪ੍ਰੋਟੈਸਟ ਰਾਹੀਂ ਪੰਜਾਬ ਦੇ ਵਿੱਚ ਲਗਾਤਾਰ ਪੁਤਲੇ ਫੂਕੇ ਜਾ ਰਹੇ ਆ। ਅੱਜ ਵੀ ਅਸੀਂ ਸੁਲਤਾਨਪੁਰ ਲੋਧੀ ਵਿੱਚ ਪੁਤਲਾ ਫੂਕ ਕੇ ਮੰਗ ਕਰਦੇ ਆ ਕਿ ਇਹ ਜਿਹੜੇ ਭਗਵੰਤ ਮਾਨ ਆ, ਜਿਹੜਾ ਗੀਤ ਗਾਉਂਦਾ ਸੀ ਸਟੇਜਾਂ ਤੇ, "ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ", ਜਦੋਂ ਕੰਮੀ ਲੋਕ, ਉਹ ਜਿਹੜੇ ਮਿਹਨਤੀ ਲੋਕ ਆ, ਮਜ਼ਦੂਰ ਤੇ ਕਿਸਾਨ ਛੋਟੇ, ਉਹ ਜਦੋਂ ਆਪਣਾ ਹੱਕ ਮੰਗਣ ਲਈ ਘਰਾਂ ਚੋਂ ਨਿਕਲਦੇ ਆ, ਤਾਂ ਫਿਰ ਇਹਦੀ ਉਹ ਜਾਬਰ ਪੁਲਿਸ ਤੇ ਉਹਦੇ ਜਾਬਰ ਜਿਹੜੇ ਇਹਦੇ ਕਰਿੰਦੇ ਆ, ਉਹ ਲਗਾਤਾਰ ਮਜ਼ਦੂਰਾਂ ਤੇ ਤਸ਼ੱਦਦ ਕਰਦੇ ਆ। ਤੋ ਉਹ ਅਸੀਂ ਅੱਜ ਦੀ ਇਸ ਰੋਸ ਮੁਜ਼ਾਹਰੇ ਚ ਮੰਗ ਕਰਦੇ ਆ ਕਿ ਉਹਨਾਂ ਫੌਰੀ ਰਿਹਾ ਕੀਤਾ ਜਾਵੇ। ਲੈਂਡ ਸੀਲਿੰਗ ਐਕਟ ਕਾਨੂੰਨ ਜਿਹੜਾ 1972 ਵਿੱਚ ਬਣਿਆ, ਉਹ 17.5 ਏਕੜ ਤੋਂ ਉੱਪਰਲੀ ਜ਼ਮੀਨ ਜਿਹੜੀ ਆ, ਉਹ ਬੇਜ਼ਮੀਨੇ ਮਜ਼ਦੂਰਾਂ ਕਿਸਾਨਾਂ 'ਚ ਵੰਡੀ ਜਾਵੇ। ਤੇ ਇਸੇ ਤਰ੍ਹਾਂ ਜਿਹੜੀ ਉਹ 927 ਏਕੜ ਜ਼ਮੀਨ ਆ, ਉਹਨੂੰ ਵੀ ਜਿਹੜਾ ਆ ਗਰੀਬ, ਦਲਿਤ, ਮਜ਼ਦੂਰ ਤੇ ਕਿਸਾਨਾਂ ਦੇ ਵਿੱਚ ਵੰਡੀ ਜਾਵੇ, ਤਾਂ ਕਿ ਉੱਥੇ ਜਿਹੜੇ ਵੱਡੇ ਲੋਕ ਭੂਮੀਪਤੀ ਆ, ਵੱਡੇ ਕੜੰਮ ਚੌਧਰੀ ਆ, ਸਰਕਾਰਾਂ ਦੇ ਵਿੱਚ ਜਿਹੜੇ ਨੁਮਾਇੰਦੇ ਆ, ਉਹਨਾਂ ਨੇ ਉਹ ਜ਼ਮੀਨਾਂ ਹੜੱਪੀਆਂ। ਤੋ ਏਦਾਂ ਇਕੱਲਾ ਉਹੀ ਨਹੀਂ ਹੈ ਜਿਹੜਾ ਬੀੜ S1, ਏਦਾਂ ਦੇ ਕਈ ਹੋਰ 253 ਪਿੰਡ ਆ ਜਿਹੜੀ ਬੇਨਾਮੀ ਜ਼ਮੀਨ ਆ, ਜਿਹੜੀ ਕਿ ਇਹਨਾਂ ਨੇ ਗਲਤ ਢੰਗ ਦੇ ਨਾਲ ਉੱਥੇ ਕਬਜ਼ੇ ਕੀਤੇ ਹੋਏ ਆ। ਸੋ ਸਾਡੀ ਮੰਗ ਆ ਕਿ ਉਹ ਜ਼ਮੀਨ ਸਾਰੀ ਜਿਹੜੀ ਆ, ਅੱਜ ਸਮੇਂ ਦੀ ਇੱਕੋ ਮੰਗ, ਮੁੜ ਕੇ ਕਰੋ ਜ਼ਮੀਨੀ ਵੰਡ ਤਹਿਤ ਉਹ ਜ਼ਮੀਨ ਜਿਹੜੀ ਆ ਗਰੀਬ ਲੋਕਾਂ ਨੂੰ ਦਿੱਤੀ ਜਾਵੇ, ਤਾਂ ਕਿ ਉਹ ਵੀ ਆਪਣਾ ਰੋਜੀ ਰੋਟੀ ਜਿਹੜਾ ਆ ਉਹ ਕਮਾ ਕੇ ਖਾ ਸਕਣ।